ਪ੍ਰਸ਼ਾਸਨ ਦੀਆਂ ਵਧੀਕੀਆਂ ਤੋਂ ਪਰੇਸ਼ਾਨ ਹੋ ਕੇ ਪਿੰਡ ਸ਼ੇਰੋਂ ਦੇ ਨੌਜਵਾਨ ਮੋਹਨਜੀਤ ਸਿੰਘ ਅਤੇ ਮਨਪ੍ਰੀਤ ਸਿੰਘ ਮਣੀ ਸ਼ੁੱਕਰਵਾਰ ਸ਼ਾਮ ਪੰਜ ਵਜੇ ਤੋਂ ਪਿੰਡ ਸ਼ੇਰੋਂ ਸਥਿਤ ਪਾਣੀ ਵਾਲੀ ਟੈਂਕੀ ਤੇ ਚੜੇ ਹੋਏ ਹਨ।
ਹਾਂਜੀ ਭਰਾ ਮੋਹਨਜੀਤ ਜੀ ਤੇ ਮਣੀ ਵੀਰਾ ਦੋਨੇ ਇਹ ਪਿੰਡ ਸ਼ੇਰੋਂ ਦੀ ਟੈਂਕੀ ਦੇ ਉੱਤੇ ਮੌਜੂਦ ਨੇ।
ਇਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਪੈਟਰੋਲ ਵਾਲੀਆਂ ਬੋਤਲਾਂ ਹਨ। ਆਓ ਪੁੱਛਦੇ ਹਾਂ ਇਹਨਾਂ ਨੂੰ ਕੀ ਸਮੱਸਿਆ ਹੈ।
ਇਹਨਾਂ ਦੀਆਂ ਕੁਝ ਸਮੱਸਿਆਵਾਂ ਨੇ, ਆਪਣੇ ਸਨਮੁਖ ਕਰਨਗੇ। ਦੱਸੋ ਮੋਹਨਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਬਾਈ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ, ਸਾਡੇ ਦੇ ਉੱਤੇ ਪਹਿਲਾਂ ਪਰਚੇ ਸੀ ਜੋ ਦੋ ਹਜ਼ਾਰ ਤੁਸੀਂ ਇਹ ਮੰਨ ਲਓ ਬਾਰਾਂ ਤੇਰਾਂ ਦੇ ਵਿੱਚੋਂ ਅਸੀਂ ਬਰੀ ਹੋ ਗਏ।
ਬਾਰਾਂ ਤੇਰਾਂ ਸੀ ਬਈ ਮੁਕੱਦਮੇ।
ਇੱਕ ਮਿੰਟ ਤੂੰ ਬੋਲ ਲਈ। ਬਾਰਾਂ ਤੇਰਾਂ ਦੇ ਵਿੱਚ ਬਰੀ ਹੋ ਗਏ ਤੇ ਉਦੋਂ ਮਗਰੋਂ ਅਸੀਂ ਦੋਨੇ ਬਾਈ ਸ਼ਾਂਤ ਆ, ਸਾਡੇ ਦੇ ਉੱਤੇ ਕੋਈ ਐਫ ਆਰ ਆਈ ਨਹੀਂ, ਮੁੜ ਕੇ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਸਾਡੇ ਅਸੀਂ ਪਿੰਡ ਦੇ ਵਿੱਚ ਅਮਨ ਸ਼ਾਂਤੀ ਚਾਹੁਣ ਵਾਲੇ ਬੰਦੇ ਆਂਗੇ। ਵੀ ਇਦੋਂ ਪਹਿਲਾਂ ਚਲੋ ਗਲਤੀਆਂ ਹੋਈਆਂ ਨੇ, ਬੰਦੇ ਤੋਂ ਹੋ ਜਾਂਦੀਆਂ ਨੇ, ਉਹ ਸਾਡੀਆਂ ਅਸੀਂ ਕੋਰਟ ਤੋਂ ਸਜ਼ਾ ਭੁਗਤ ਕੇ ਆਏ ਆ, ਆਪਦੀ ਅਸੀਂ ਆਪਦਾ ਨਿਮੇੜ ਕੇ ਆਏ ਆ। ਜਦੋਂ ਕੋਰਟ ਨਹੀਂ ਬਰੀ ਕਰਤਾ ਵੀ ਤੁਸੀਂ ਇਹ ਮੰਨ ਲਓ ਵੀ ਫਿਰ ਤਾਂ ਇਹ ਇਹਨਾਂ ਨੂੰ ਕਹਦੋ ਵੀ ਫਿਰ ਕੋਰਟ ਦੇ ਵਿੱਚ ਵੀ ਕਾਹਨੂੰ ਭੇਜ ਦਿਓਗੇ ਪੰਜਾਬ ਪੁਲਿਸ ਨੂੰ।
ਨਹੀਂ, ਹੁਣ ਤੁਹਾਨੂੰ ਪ੍ਰਸ਼ਾਸਨ ਕਿਵੇਂ ਤੰਗ ਕਰ ਰਿਹਾ?
ਪ੍ਰਸ਼ਾਸਨ ਜੀ ਸਾਨੂੰ ਤੰਗ ਕਰਦਾ, ਜਦੋਂ ਇਲੈਕਸ਼ਨ ਆਉਂਦੀ ਆ ਸਾਡੇ ਇੱਕ ਸੌ ਦਸ ਦੇ ਕਲੰਦਰੇ ਭਰਦਾ ਦਾ, ਸਾਡੇ ਘਰੇ ਮਤਲਬ ਗੇੜੇ ਮਾਰਦੇ ਨੇ, ਸਾਡੇ ਬੱਚੇ ਬਰੋਬਰ ਦੇ ਹੋ ਰਹੇ ਨੇ, ਉਹ ਸਾਤੋਂ ਪੁੱਛਦੇ ਨੇ ਵੀ ਭਾ ਤੁਸੀਂ ਨੇ ਕੀ ਕੀਤਾ ਹੋਇਆ।
ਹੂੰ
ਅਸੀਂ ਨੇ ਜਦੋਂ ਕੁਛ ਕੀਤੀ ਨਹੀਂ ਹੈਗਾ, ਸਾਨੂੰ ਕਾਹਦੇ ਵਾਸਤੇ ਨਹੀਂ ਆਏ ਤੰਗ ਕਰ ਰਹੇ ਨੇਗੇ ਜੀ। ਇੱਕ ਸੌ ਦਸ ਦੇ ਕਲੰਦਰੇ ਕਾਹਤੋਂ ਭਰ ਰਹੇ ਨੇ ਸਾਡੇ? ਵੀ ਸਾਨੂੰ ਜੇ ਕੋਈ ਸਾਡੇ ਦੇ ਵਿੱਚ ਕਮੀ ਆ, ਇਹ ਇਹਨਾਂ ਦੀ ਜੁੱਤੀ ਹੋਊ, ਸਾਡਾ ਸਿਰ ਹੋਊਗਾ ਜੇ ਅਸੀਂ ਕਿਸੇ ਨਾਲ ਲੜੇ ਹੋਈਏ।
ਠੀਕ ਹੈ।
ਹਾਂਜੀ,
ਇੱਕ ਸੌ ਦਸ ਦਾ ਕਲੰਦਰਾ ਵੀ ਸਾਡਾ ਵੈਸੇ ਬਣਦੀ ਨਹੀਂ ਬਈ ਕਿਸੇ ਆਧਾਰ ਤੇ ਵੀ, ਠੀਕ ਹੈ।
ਆ ਹਾਂ ਹਾਂ
ਇਹ ਸੁਪਰੀਮ ਕੋਰਟ ਦੇ ਵੀ ਗਾਈਡਲਾਈਨ ਦੇ ਨੇ, ਠੀਕ ਹੈ। ਪਰ ਆਇਆ ਵੀ ਉਹੀ ਗੱਲ ਆ ਜਾਂਦੀ, ਉਰੇ ਪੁੱਛਦਾ ਕੌਣ ਆ ਬਈ, ਠੀਕ ਹੈ।
ਨਹੀਂ
ਸਾਰਾ ਸਿਸਟਮ ਆਪੋ ਦਾ ਆਪ ਚੱਲਿਆ, ਅੰਗਰੇਜ਼ਾਂ ਵੇਲ ਦਾ ਸਿਸਟਮ ਚੱਲੀ ਜਾਂਦਾ ਇਹ, ਹੁਣ ਵੀ ਬਸ ਚਲਾਈ ਜਾਂਦੇ ਨੇ ਉਹੀ ਅੱਛਾ।
ਜਦੋਂ ਤਾਂ ਬਾਈ ਅਸੀਂ ਗਲਤ ਜਦੋਂ ਤਾਂ ਜਦੋਂ ਤਾਂ ਅਸੀਂ ਗਲਤ ਕੰਮ ਕਰਦੇ ਸੀ ਉਦੋਂ ਤਾਂ ਸਾਨੂੰ ਕਿਸੇ ਨੇ ਕੁਝ ਕਿਹਾ ਨਹੀਂ।
ਉਦੋਂ ਤਾਂ ਸਾਨੂੰ ਕਿਸੇ ਕਿਸੇ ਨੇ ਕਿਹਾ ਨਹੀਂ। ਹੁਣ
ਜਦੋਂ ਤਾਂ ਹੁਣ ਅਸੀਂ ਮੈਂ ਅੰਮ੍ਰਿਤ ਛਕ ਲਿਆ ਨਾ, ਮੈਨੂੰ ਉਦੇ ਦਾ ਜ਼ਿਆਦਾ ਨਹੀਂ ਆਇਆ ਤੰਗ ਕਰਨ ਲੱਗ ਗਏ। ਇਹ ਵੀ ਚਲੋ ਆਪਦੇ ਘਰੇ ਵਾਪਸੀ ਕਰਨੀ ਚਾਹੁੰਦਾ।
ਬਾਕੀ ਤੈਨੂੰ ਪਤਾ ਹੀ ਹੈ ਯਾਰ, ਸਾਰਾ ਦਿਨ ਬਾਈ ਹਨਾ
ਹਾਂ ਹਾਂ
ਹੂੰ
ਪੱਤਰਕਾਰ ਸਾਹਿਬ ਤੁਸੀਂ ਵੀ ਪਿੰਡ 'ਚ ਰਹਿੰਦੇ ਹੋ, ਅਸੀਂ ਕਿੱਦਣ ਕੀ ਆ ਸਾਰਾ ਦਿਨ ਆਪਦਾ ਕੰਮ ਕਾਰਾਂ ਤੱਕ ਸੀਮਤ ਆ
ਵੀ ਅਸੀਂ ਬਈ
ਹੂੰ ਹੂੰ
ਹਨਾ, ਆਪਦਾ ਖੇਤੀਬਾੜੀ ਕਰਦੇ ਆ ਇਹ ਪਿੰਡ 'ਚ ਸਾਰਾ ਦਿਨ ਦੇਖਦੇ ਹੋ ਤੁਸੀਂ ਵੀ ਹੈ, ਪਰ ਫਿਰ ਵੀ
ਹੂੰ
ਵੀ ਵੀ ਤੁਸੀਂ ਇਹ ਮੰਨ ਲਓ ਵੀ ਨਸ਼ਾ ਵੇਚਣ ਵਾਲਿਆਂ ਦਾ ਸਾਥ ਦੇ ਰਹੇ ਨੇ, ਚਿੱਟੇ ਵਾਲਿਆਂ ਦਾ ਵੀ ਸਾਨੂੰ ਇਹ ਨਜਾਇਜ਼ ਤੰਗ ਕਰ ਰਹੇ ਨੇ।
ਪ੍ਰਸ਼ਾਸਨ ਸਾਨੂੰ ਹਨਾ।
ਅਸੀਂ ਇਹਨਾਂ ਨੂੰ ਦਸ ਬੰਦੇ ਦੱਸਦੇ ਨੇ ਵੀ ਚਿੱਟੇ ਵਾਲੇ ਵੀ ਭਾਈ ਆਹ ਬੰਦੇ ਚਿੱਟਾ ਵੇਚਦੇ ਨੇ, ਉਹਨਾਂ ਦਾ ਤਾਂ ਇਹ ਕੁਝ ਕਰਦੇ ਨਹੀਂ ਹੈਗੇ, ਉਹਨਾਂ ਦਾ ਤਾਂ ਕਹਿੰਦੇ ਨੇ ਸਾਡੇ ਤੇ ਰਿੱਟ ਪਾਉਂਦੇ ਨੇ।
ਅੱਛਾ, ਮੈਨੂੰ ਐ ਦੱਸੋ, ਜਿਹੜੇ ਤੁਹਾਡੇ ਤੇ ਪਹਿਲਾਂ ਪਰਚੇ ਸੀਗੇ ਉਹਨਾਂ ਦਾ ਨਿਬੇੜਾ ਹੋ ਚੁੱਕਿਆ ਹੈਗਾ?
ਹਾਂਜੀ, ਉਹਨਾਂ ਦੇ ਜੀ ਅਸੀਂ ਮੇਰੇ ਜੱਜਮੈਂਟਾਂ ਨੇ ਸਾਰੀਆਂ ਬਰੀ ਵਾਲੀਆਂ ਜੀ।
ਹਾਂਜੀ, ਜੱਜਮੈਂਟਾਂ ਵੀ ਹੈਗੀਆਂ ਨੇ ਸਾਡੇ ਕੋਲੇ ਬਈ ਸਾਰੀਆਂ ਬੜੀਆਂ ਆਈਆਂ
ਅੱਛਾ।
ਹਾਂ, ਸਾਰਿਆਂ ਚੋਂ ਬਰੀਆਂ ਜੀ। ਇੱਕ ਇੱਕ ਦਸ ਵਾਰੀ ਇੱਕ ਵਾਰੀ ਦੀਆਂ ਜਿਹੜੀਆਂ ਸਾਡੀਆਂ ਜੱਜਮੈਂਟਾਂ ਨੇ ਜੀ, ਉਹਨਾਂ
ਦੇ ਵੀ ਆਏ ਬਈ, ਥਾਣੇ 'ਚ ਵੀ ਦੇ ਆਏ, ਦਸ ਦਸ ਵਾਰ ਦੇ ਆਏ ਬਸ,
ਹੂੰ
ਦੀ ਫੋਟੋ ਕਾਪੀ ਕਰਵਾਉਣ ਤੇ ਸ਼ਰਮਾ ਜੀ ਤੁਹਾਨੂੰ ਪਤਾ ਮਹਿੰਗਾਈ ਦਾ ਟਾਈਮ ਆ, ਅੱਠ ਸੌ ਸੱਤ ਅੱਠ ਸੌ ਰੁਪਿਆ ਲੱਗਦਾ।
ਸੱਤ ਅੱਠ ਸੌ ਰੁਪਇਆ ਲੱਗ ਜਾਂਦਾ ਜੀ।
ਸੱਤ ਅੱਠ ਸੌ ਰੁਪਿਆ ਅਸੀਂ ਘੱਟੋ ਘੱਟ ਵੀਹ ਵਾਰੀ ਲਾ ਚੁੱਕੇ ਹਾਂ ਦੋਨੇ ਜਾਣੇ।
ਤੁਸੀਂ ਇਹ ਮੰਨ ਲਓ ਵੀ ਉਹ ਕਿੰਨੇ ਪੈਸੇ ਬਣ ਗਏ, ਵੀਹ ਹਜ਼ਾਰ ਰੁਪਏ ਦੇ ਲਵੇ ਬਣ ਗਿਆ। ਜਦੋਂ ਅਸੀਂ ਜਾਂਦੇ ਆ ਸਾਡੇ ਲਵੇ ਹੁਣ ਹੈ ਨਹੀਂ ਵੀ ਫਿਰ ਜੇ ਇਹਨਾਂ ਵੀ ਫਿਰ ਉਹ ਲੈਂਦੀ ਕਾਹਦੇ ਵਾਸਤੇ ਨੇ ਸਾਤੋਂ?
ਉਹ ਰੱਖਦੇ ਕਾਹਦੇ ਵਾਸਤੇ ਨੇ ਫਿਰ ਬਾਈ, ਹਨਾ? ਰਿਕਾਰਡ ਚ ਹੋਈ ਆ, ਮੁਕੱਦਮੇ ਬੋਲੀ ਜਾਂਦੇ ਨੇ, ਠੀਕ ਆ, ਬੋਲੀ ਜਾਂਦੇ ਨੇ।
ਰਿਕਾਰਡ ਦੇ ਵਿੱਚ ਮੁਕੱਦਮੇ ਬੋਲੀ ਜਾਂਦੇ ਨੇ। ਜੇ ਤਹਾਂ ਇਹ ਭੇਜਣ ਵੀ ਇਹ ਬਰੀ ਨੇਗੇ, ਕਿਉਂ ਕਾਹਤੋਂ ਬੋਲਣ ਜੀ ਇਹ?
ਬਲੀ ਨੇ ਕਾਤੇ ਬੋਲਣ?
ਜਦੋਂ ਤੁਸੀਂ ਰਿਕਾਰਡ ਸਾਤੋਂ ਪੂਰਾ ਲੈਂਦੇ ਹੋ, ਅਸੀਂ ਦਿੰਨੇ ਆ, ਅਸੀਂ ਇਹ ਗੱਲ ਕਹਿੰਦੇ ਆਂਗੇ। ਅਸੀਂ ਤਾਂ ਬਾਈ ਵਿਨੋਦ ਯਾਰ ਅੱਕ ਕੇ ਚੜਿਆਂਗੇ ਵੀ ਮਰਨਾ ਵੀ ਪਏਗਾ, ਮਰ ਵੀ ਜਾਵਾਂਗੇ ਯਾਰ।
ਬਸ ਵੀ ਮਰੀ ਪਿਆ ਬਾਈ।
ਨਹੀਂ, ਇਸ ਆੜ 'ਚ ਕੋਈ ਅ, ਅ, ਪੈਸੇ ਟੁੱਕਰ ਦੀ ਤਾਂ ਨਹੀਂ ਮੰਗ ਕੀਤੀ ਜਾਂਦੀ?
ਪੈਸੇ ਟੁੱਕਰ ਮੰਗਦੇ ਨੇ ਬਾਈ, ਪੈਸੇ ਮੰਗਦੇ ਨੇ।
ਪੈਸੇ ਬਈ ਹੁਣ ਕਿੱਥੋਂ ਦੇ ਦਈਏ ਇਹਨਾਂ ਨੂੰ? ਪੈਸਾ ਦਿੱਤਾ ਹੋਵੇ ਸਭ ਕੁਝ ਸੱਟ ਆ ਬਾਈ,
ਹੂੰ।
ਪਹਿਲਾਂ ਪੈਸਾ ਦੇਤੇ ਬਸ ਬਾਈ, ਜਿਹੜੇ ਨੇ ਦੇਤੇ ਉਹਨਾਂ ਦਾ ਨਿਬੜ ਗਿਆ। ਜਦੋਂ ਅਸੀਂ ਦਿੰਦੇ ਨਹੀਂ, ਅਸੀਂ ਕਿੱਥੋਂ ਦਈਏ? ਅਸੀਂ ਕਿਹੜਾ ਕੋਈ ਦੋ ਨੰਬਰ ਦਾ ਕੰਮ ਕਰਦੇ ਆ?
ਤੇ ਜਾਣੀ ਕਿ ਹੁਣ ਤੁਸੀਂ ਜਿਹੜੇ ਪਿਛਲੇ ਸਮੇਂ 'ਚ ਜਿਹੜੀ ਤੁਹਾਡੀ ਅਪਰਾਧ ਦੀ ਦੁਨੀਆ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਸੀ, ਤੁਸੀਂ ਉਹਨਾਂ ਦੀ ਸਜ਼ਾ ਵੀ ਪਾ ਚੁੱਕੇ ਹੋ ਤੇ ਉਹਨੂੰ ਛੱਡ ਦੇਣਾ ਚਾਹੁੰਦੇ ਹੋ।
ਛੱਡੀ ਹੋਈ ਆ ਬਾਈ, ਛੱਡੀ ਹੋਈ ਆ, ਅਸੀਂ ਘਰੇ ਹੀ ਰਹਿ ਰਹੇ ਆ ਬਾਈ, ਦਸ ਸਾਲ ਹੋ ਗਏ
ਅਸੀਂ ਤਾਂ ਬਾਈ ਆਪਦੇ ਘਰੇ ਵਾਪਸੀ ਕਰਨੀ ਚਾਹੁੰਦੇ ਆ ਵੀ ਇਹ ਫਿਰ ਗੈਂਗਸਟਰਾਂ ਨੂੰ ਵੱਧ ਹੀ ਆ ਇਹ।
ਹੂੰ ਹੂੰ
ਹਨਾ।
ਅਸੀਂ ਨੇ ਛੱਡੀ ਹੋਈ ਆ, ਦਸ ਸਾਲ ਹੋ ਗਏ ਦੋਨੇ, ਇਹ ਵੀ ਘਰੇ ਰਹਿੰਦਾ।
ਹਾਂ, ਛੱਡੀ ਹੋਈ ਆ, ਪਰ ਇਹ ਹਰਾਸਮੈਂਟ ਘਰੇ ਬੈਠਿਆਂ ਨੂੰ ਵੀ।
ਹੂੰ
ਹੁਣ ਕੱਲ ਵੀ ਅਸੀਂ ਕਣਕ ਵੱਢਦਾ ਸੀਗਾ, ਉੱਥੇ ਘੱਟੋ ਘੱਟ ਦਸ ਫੋਨ ਲਾ ਲਿਆ ਐਸਐਚਓ ਸਾਹਿਬ ਨੇ ਮੈਨੂੰ ਮੈਨੂੰ ਕਹਾ ਚੱਕ ਕੇ ਲੈ ਜੂ ਪਿੰਡ।
ਹੂੰ।
ਮੈਨੂੰ ਚੱਕਰ ਨੂੰ ਮੈਂ ਕੋਈ ਗੁਨਾਹ ਥੋੜੀ ਕੀਤਾ ਬਈ, ਠੀਕ ਹੈ
ਹੁਣ ਤੁਸੀਂ ਤੁਸੀਂ ਇਹ ਮੰਨ ਲਓ ਮੇਰੀ ਮੇਰੀ ਘਰ ਵਾਲੀ ਟੀਚਰ ਆ, ਇਹਦੀ ਘਰ ਵਾਲੀ ਐਸਡੀਐਮ ਡੀਸੀ ਦਫ਼ਤਰ ਦੇ ਵਿੱਚ ਲੱਗੀ ਹੋਈ ਆ। ਦੋਨੇ ਅਸੀਂ ਕੋਈ ਇਹ ਨਹੀਂ ਹੈਗਾ ਵੀ ਵੀ ਆਪਦਾ ਯਾਰ ਸਾਡਾ ਵਧੀਆ ਸੋਹਣਾ ਸਰਦਾ। ਚਲੋ ਗਲਤੀ ਹੋ ਗਈ ਬੰਦੇ ਤੋਂ, ਉਹ ਆਪਦੀਆਂ ਭੁਗਤ ਲੀਆਂ ਵੀ ਅਸੀਂ ਭੁਗਤ ਕੇ ਆਏ, ਹਿਸਾਰ ਦੀ ਜੇਲ੍ਹ ਕੱਟ ਕੇ ਬਾਹਰੇ ਰਹਿ ਕੇ ਆਏ, ਸਾਰਾ ਕੁਝ ਕੀਤਾ, ਪਰ ਹੁਣ ਤਾਂ ਨਹੀਂ, ਹੁਣ ਤਾਂ ਸਾਨੂੰ ਜਿਉਂ ਲੈਣ ਦਿਓ।
ਸਾਰਾ। ਹਾਂ, ਉਹ ਅਸੀਂ ਚੱਲ ਆਪਦਾ ਠੀਕ ਹੈ, ਭੁਗਤਿਆ ਵੀ ਆ ਹਨਾ, ਸਾਰਾ ਕੁਝ ਕੀਤਾ, ਹਾਂ, ਸਭ ਕੁਝ ਕੀਤਾ ਸਾਰਾ। ਹੁਣ ਤਾਂ
ਕਿਉਂ ਨਹੀਂ ਮੁੜਨ ਦਿੰਦੇ ਸਾਨੂੰ ਬਈ ਇਹ ਵਾਪਸ?
ਹੁਣ ਤੁਹਾਡੀ ਮੰਗ ਕੀ ਆ?
ਸਾਡੀ ਮੰਗ ਇਹ ਆ ਵੀ ਬਾਈ ਸਾਨੂੰ ਇਹ ਲਿਖਤੀ ਤੌਰ ਦੇ ਉੱਤੇ ਦੇਣ, ਨਹੀਂ ਵੀ ਬਾਈ ਅੱਜ ਸ਼ਾਮ ਤੱਕ ਅਸੀਂ ਆਪਦਾ ਨਿਮੇੜਾ ਕਰ ਲਾਂਗੇ।
ਸਾਡੇ
ਵੀ ਘਰੋਂ ਮੱਥ ਕੇ ਆਏ ਆ, ਜਵਾਕਾਂ ਨੂੰ ਕਹਿ ਕੇ ਆਏ ਆ ਬਾਈ ਵੀ ਅਸੀਂ ਤਾਂ ਵੀ ਪੈਟਰੋਲ ਨਾਲ ਲੈ ਕੇ ਚੱਲੇ ਹੋਏ ਆ, ਵੀ ਕੋਈ ਇਹ ਨਹੀਂ ਹੈਗਾ ਵੀ ਸਾਨੂੰ ਕੋਈ ਡਰ ਆ ਮਰਨ ਤੋਂ। ਊਂ ਵੀ ਮਰੇ ਪਿਆ ਮਾਨਸਿਕ ਤੌਰ ਦੇ ਉੱਤੇ, ਰੋਜ਼ ਮਾਰਦੇ ਨੇ
ਰੋਜ਼ ਮਾਨਸਿਕ ਪਰੇਸ਼ਾਨ ਕਰਦੇ ਨੇ ਬਈ, ਤੇ ਕੀ ਫਰਕ ਪੈਂਦਾ?
ਰੋਜ਼ ਨੇ। ਐਸਐਚਓ ਨੇ ਕੱਲ ਇਹਦੇ ਨਾਲ ਇਹੀ ਜੀ, ਮੈਂ ਇਹਦੇ ਕੋਲ ਖੜਾ ਸੀ, ਮੈਨੂੰ ਜਿੱਥੋਂ ਖੂਨ ਬਾਈ ਖੋਲਿਆ, ਇਹਨੂੰ ਇੱਥੇ ਤੱਕ ਬੋਲਿਆ ਮੈਂ ਤੇਰੇ ਘਰੇ ਆ ਜੂ। ਘਰੇ ਆਉਣ ਨੂੰ ਯਾਰ ਅਸੀਂ ਕੋਈ ਇੱਜ਼ਤ ਬਾਰੇ ਤਾਂ ਨਹੀਂ, ਸਾਡੇ ਘਰੇ ਵੀ ਮਾਮਾ ਭੈਣਾਂ ਨੇਗੀਆਂ, ਇਹਦੀ ਘਰ ਵਾਲੀ ਮੇਰੀ ਭੈਣ ਆ, ਮੇਰੀ ਘਰ ਵਾਲੀ ਇਹਦੀ ਭੈਣ ਆ, ਵੀ ਅਸੀਂ ਵੀ ਇੱਕ ਦੂਜੇ ਨੂੰ ਸਾਡੇ ਪਿੰਡ ਦੇ ਵਿੱਚੋਂ ਸਾਡਾ ਰਿਕਾਰਡ ਪਤਾ ਕਰੋ ਵੀ ਅਸੀਂ ਕਿਵੇਂ ਆ, ਇੱਜ਼ਤ ਪੱਖੋਂ ਕਿਵੇਂ ਰਹਿੰਦੇ ਆਂਗੇ।
ਹਾਂ ਨੇ ਕਿਵੇਂ ਰਹਿੰਦੇ ਆ, ਰਹਿੰਦੇ
ਸਾਨੂੰ ਦਸ ਬੰਦਿਆਂ ਦੇ ਵਿੱਚੋਂ ਜੇ ਇੱਕ ਬੰਦੇ ਨੇ ਮਾੜਾ ਕਹਿਤਾ, ਇਹਨਾਂ ਦੀ ਜੁੱਤੀ ਉਹ ਸਾਡਾ ਸਿਰ ਹੋਊਗਾ ਜੀ। ਇੱਕ ਬੰਦੇ ਤੋਂ ਮਾੜਾ ਕਹਾ ਦੇਣਾ ਵੀ ਤੁਹਾਨੂੰ ਵੀ ਸ਼ਰਮਾ ਜੀ ਪਤਾ ਵੀ ਪਿੰਡ ਦੇ ਵਿੱਚ
ਸੱਚ ਦੀ ਤਾਂ
ਹੂੰ।
ਅਸੀਂ ਕਿਵੇਂ ਆ।
ਕਿਵੇਂ ਰਹਿੰਦੇ ਆ।
ਸੋ ਇਹ ਨੌਜਵਾਨ ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇਗੇ। ਅੱਕ ਕੇ ਅੱਕ ਕੇ ਹੀ ਕੋਈ ਮਨ ਦੀਆਂ ਗੱਲਾਂ ਕਰਦਾ ਹੁੰਦਾਗਾ। ਇਹ ਦੋਨੇ ਨੌਜਵਾਨ, ਜੇ ਮੈਂ ਵੀ ਇਸੇ ਪਿੰਡ ਦਾ ਰਹਿਣ ਵਾਲਾ, ਜੇਕਰ ਗੱਲ ਕਰੀਏ ਤਾਂ ਇਹ ਦੋਨੇ ਨੌਜਵਾਨ ਪਿੰਡ 'ਚ ਸਾਨੂੰ ਕਦੇ ਅੱਖ 'ਚ ਪਾਏ ਨਹੀਂ ਰੜਕੇ, ਸਗਾ ਗਰੀਬ ਗਰੂਬੇ ਦੀ ਮਦਦ ਕਰਨ ਵਾਲੇ ਨੌਜਵਾਨ ਨੇ। ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਗੱਲ ਤੇ ਗੌਰ ਕੀਤੀ ਜਾਵੇ ਤੇ ਇਹਨਾਂ ਨੂੰ ਬਿਨਾਂ ਵਜ੍ਹਾ ਤੋਂ ਤੰਗ ਪਰੇਸ਼ਾਨ ਨਾ ਕੀਤਾ ਜਾਵੇ।
ਠੀਕ।
ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ। ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ।
ਘਰ ਵਾਲੀਆਂ ਹੈਗੀਆਂ ਬੀਬੀਆਂ, ਤੇ ਇਹਨਾਂ ਦੇ ਤਾਂ ਟੀਚਰ ਲੱਗੇ ਹੋਏ ਆ। ਇਹਨਾਂ ਦੇ ਘਰ ਵਾਲੇ ਐਸਡੀਐਮ ਮਾਨਸਾ ਦੇ ਵਿੱਚ ਕਲਰਕ ਨੇ। ਸੋ ਇਹ ਬਹੁਤ ਜ਼ਿੰਮੇਵਾਰ ਅ, ਪਰਿਵਾਰ ਨੇ। ਹੁਣ ਇਹਨਾਂ ਦੇ ਘਰ ਵਾਲੇ ਦੋਨੋਂ ਸਰਕਾਰੀ ਨੌਕਰੀ ਕਰਦੇ ਆ। ਇਹ ਹੁਣ ਇਹੋ ਜਿਹਾ ਕੰਮ ਨਹੀਂ ਕਰਦੇ ਜਿਹਦੇ ਨਾਲ ਇਹਨਾਂ ਦੇ ਉੱਤੇ ਸ਼ੱਕ ਹੋਵੇ ਜਾਂ ਇਹਨਾਂ ਦੇ ਘਰਾਂ ਦੇ ਵਿੱਚ ਤਲਾਸ਼ੀਆਂ ਹੋਣ ਜਾਂ ਕੁਛ ਹੈ। ਇਹ ਹੁਣ ਵਾਪਸ ਸਾਡੇ ਨਾਲ ਆਉਣਾ ਚਾਹੁੰਦੇ ਹੈ ਤੇ ਇਹ ਹੁਣ ਮੇਰਾ ਮਤਲਬ ਪਹਿਲਾਂ ਵੀ ਨਹੀਂ ਇਹ ਕਰਦੇ, ਕਿਉਂ ਕਰਕੇ ਕਿਸੇ ਕੇਸ ਦੇ ਵਿੱਚ ਇਹਨਾਂ ਨੂੰ ਸਜ਼ਾ ਨਹੀਂ ਦਿੱਤੀ ਗਈ, ਸਾਰਿਆਂ 'ਚ ਬਰੀ ਹੋਏ ਆ। ਤੇ ਸੋਮਵਾਰ ਨੂੰ ਡਿਪਟੀ ਸਾਹਿਬ ਨੂੰ ਇਹ ਸਾਰੇ ਆਪਣੇ ਕਾਗਜ਼ ਦਿਖਾ ਦੇਣਗੇ ਕਿ ਅਸੀਂ ਬਰੀ ਸਾਰੇ ਕੇਸਾਂ ਦੇ ਵਿੱਚ ਹੋਏ ਆ, ਤੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਹੋਊਗਾ ਤੇ ਇਹ ਬਿਲਕੁਲ ਵਧੀਆ ਇਹ ਚੱਲਣਗੇ, ਕੋਈ ਇਹਨਾਂ ਦੇ ਉੱਤੇ ਸ਼ੱਕ ਨਹੀਂ ਹੋ। ਤੇ ਮੈਂ ਕਿ ਜਿਨ੍ਹਾਂ ਦੇ ਪੁਰਾਣੇ ਕੇਸ ਹੈਗੇ ਆ, ਉਹ ਇਲੈਕਸ਼ਨਾਂ ਦੇ ਵਿੱਚ ਗੜਬੜ ਨਾ ਕਰਨ, ਪਰ ਇਹ ਹੁਣ ਗੜਬੜ ਕਰ ਨਹੀਂ ਸਕਦੇ, ਕਿਉਂ ਕਰਕੇ ਇਹਨਾਂ ਦੇ ਘਰ ਵਾਲੀਆਂ ਬਹੁਤ ਜ਼ਿੰਮੇਵਾਰੀ ਨੌਕਰੀ ਦੇ ਉੱਤੇ ਸਰਕਾਰੀ ਤੇ ਲੱਗੀਆਂ ਹੋਈਆਂ, ਇਹਨਾਂ ਦੇ ਬੱਚੇ ਹੈ।